ਵਾ ਤੇ ਮਤਲਬ ਮਾਰਦਾ ਕੁੱਟਦਾ ਵਾ, ਜਿੱਥੇ ਮਰਜ਼ੀ ਮਾਰਦਾ ਕੁੱਟਦਾ ਰਹਿੰਦਾ ਵਾ ਅਤੇ ਮਤਲਬ ਮੈਂ ਖਰਚਾ ਵਰਚਾ ਨਹੀਂ ਦਿੰਦਾ ਵੀ। ਅਤੇ ਬਾਰਾਂ ਸਾਲ, ਇਹ ਮਤਲਬ ਨੌ ਸਾਲ ਹੋਏ ਮੇਰੇ ਵਿਆਹ ਨੂੰ।
ਕਿੰਨੇ ਸਾਲ ਹੋਏ ਵਿਆਹ ਨੂੰ ਤੁਹਾਡੇ?
ਹਾਂਜੀ।
ਤੇ ਬੱਚੇ ਕਿੰਨੇ ਹੈਗੇ?
ਬੱਚੇ ਮਤਲਬ ਕੁੜੀ ਮੁੰਡਾ ਵਾ ਮੇਰਾ।
ਠੀਕ ਹੈ।
ਹਾਂਜੀ। ਅਤੇ ਜਦੋਂ ਵੀ ਜਾਂ ਜਦੋਂ ਮੈਂ ਗੱਡੇ ਗੁੱਡੇ 'ਤੇ ਜਾਵਾਂ ਤਾਂ ਮਾਰਦਾ ਕੁੱਟਦਾ ਮੈਨੂੰ ਬੜਾ ਵਾ ਅਤੇ ਮੁੜ ਕੇ ਕਹਿੰਦਾ ਵਾ ਅਤੇ ਗਲਤ ਫਹਿਮੀਆਂ ਉਹਦੀਆਂ ਭੈਣਾਂ ਕਹਿੰਦੀਆਂ ਅਤੇ ਉਹ ਆਪਣੀ ਭੈਣ ਦੇ ਮਗਰ ਲੱਗਾ ਵਾ ਅਤੇ ਗਲਤ ਫਹਿਮੀਆਂ ਕਰਦਾ ਵਾ ਅਤੇ ਪਿੰਕੀ ਕਿਸੇ ਨਾਲ ਰਹਿੰਦੀ ਆ।
ਕਿੰਨੀ ਦੇਰ ਹੋ ਗਈ ਤੁਹਾਡੇ ਵਿਆਹ ਨੂੰ?
ਨੌ ਸਾਲ ਹੋਏ ਵਿਆਹ ਨੂੰ ਸਾਡੇ ਨੂੰ।
ਤੁਹਾਨੂੰ ਕਦੋਂ ਪਤਾ ਲੱਗਾ ਕਿ ਨਸ਼ੇ ਕਰਦਾ ਜੀ?
ਹਾਂਜੀ, ਸਾਨੂੰ ਮੈਂ ਮੈਨੂੰ ਪਤਾ ਲੱਗਾ ਜਦੋਂ ਮੇਰਾ ਵਿਆਹ ਹੋਇਆ ਸੀ ਅਤੇ ਉਦੋਂ ਧੁੱਪ ਸਾੜੀ ਰਹਿੰਦੇ ਹੁੰਦੇ ਆਪਾਂ ਅਤੇ ਉਦੋਂ ਮਤਲਬ ਘੱਟ ਕਰਦਾ ਸੀ ਅਤੇ ਹੁਣ ਜ਼ਿਆਦਾ ਕਰਨ ਲੱਗ ਪਿਆ ਵਾ।
ਕਿੰਨੇ ਬੱਚੇ ਤੁਹਾਡੇ?
ਹਾਂਜੀ, ਕੁੜੀ ਮੁੰਡਾ ਵਾ ਮੇਰਾ।
ਤੇ ਹੁਣ ਰਹਿੰਦੇ ਕਿੱਥੇ ਤੁਸੀਂ?
ਵੇਰਕੇ 'ਚ ਰਹਿੰਦੀ, ਮਤਲਬ ਮੈਂ ਆਪ ਹੀ ਕੰਮ ਕਰਕੇ ਰੋਟੀ ਖਾਂਦੀ ਮਤਲਬ।
ਠੀਕ।
ਮੰਮੀ ਡੈਡੀ ਕੋਲ ਰਹਿੰਦੀ ਹਾਂ।
ਨਾਂ ਰਸ਼ਮੀਤ।
ਤੇ ਕੀ ਪਾਪਾ ਕੀ ਕਰਦੇ ਤੇਰੇ?
ਹਾਂਜੀ, ਕੀ ਗੱਲ ਹੋਈ?
ਮੇਰਾ ਪਾਪਾ ਕਰਦਾ ਨਸ਼ੇ।
ਠੀਕ ਹੈ, ਤੇ ਮਾਰਦਾ ਕੁੱਟਦਾ ਤੈਨੂੰ?
ਹਾਂਜੀ।
ਕਿੰਨੀ ਦੇਰ ਹੋ ਗਈ ਹੈ ਨਸ਼ੇ ਕਰਦੇ ਨੂੰ?
ਕਹਿੰਦਾ ਤੂੰ ਹਨਾ ਹਨਾ ਤੂੰ ਆਪਣੀ ਮਾਂ ਕੋਲ ਰਿਹਾ ਕਰ, ਤੇਰਾ ਤੇਰੀ ਮਾਂ ਹਨਾ ਕਿਸੇ ਦੇ ਨਾਲ ਰਹਿੰਦੀ, ਤੂੰ ਆਪਣੇ ਘਰ ਉੱਥੇ ਚਲ ਜਾ ਉਹਨਾਂ ਦੇ ਨਾਲ।
ਤੇ ਤੁਸੀਂ ਰੋਕਦੇ ਨਹੀਂ ਪਾਪਾ ਨੂੰ ਕਿ ਪਾਪਾ ਨਸ਼ੇ ਨਹੀਂ ਕਰਨੇ?
ਤੇ ਉਹ ਕਹਿੰਦਾ ਮੈਂ ਤੁਹਾਨੂੰ ਨਹੀਂ, ਤੁਸੀਂ ਨਹੀਂ ਰੋਕਣਾ ਮੈਨੂੰ। ਉਹ ਕਹਿੰਦਾ ਜਿੰਨਾ ਤੱਕ ਉਹ ਨਹੀਂ ਆਉਂਦੇ ਤੁਸੀਂ ਤੁਸੀਂ ਨਹੀਂ ਮੈਨੂੰ ਰੋਕਣਾ।
ਠੀਕ ਹੈ। ਪਾਪਾ ਘਰੇ ਆਉਂਦੇ ਆ?
ਹਾਂਜੀ।
ਸਾਰਿਆਂ ਨੂੰ ਜੈ ਭੀਮ, ਜੈ ਵਾਲਮੀਕੀ ਜੀ। ਮੇਰਾ ਨਾਮ ਸਿਮਰਨਜੀਤ ਕੌਰ ਹੈ, ਮੈਂ ਭਾਰਤੀਆ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਪੰਜਾਬ ਪ੍ਰਧਾਨ ਹਾਂ। ਜਿੱਦਾਂ ਕਿ ਇਸ ਭੈਣ ਨੇ ਦੱਸਿਆ ਹੈ, ਪਿੰਕੀ, ਇਸ ਦਾ ਨਾਮ ਪਿੰਕੀ ਹੈ, ਕਿ ਮੇਰਾ ਘਰ ਵਾਲਾ ਇੱਕ ਟੀਕੇ ਔਰ ਨਸ਼ੇ ਦੀ ਡੋਜ਼ ਬਹੁਤ ਜ਼ਿਆਦਾ ਲੈਂਦਾ ਹੈ, ਕਿ ਮੇਰੇ ਦੋ ਬੱਚੇ ਆ, ਮੈਨੂੰ ਖਰਚਾ ਵੀ ਨਹੀਂ ਦਿੰਦਾ, ਕਿ ਮੈਂ ਆਪਣੇ ਪੇਕਿਆਂ ਦੇ ਘਰੇ ਰਹਿ ਰਹੀ ਹਾਂ। ਤੇ ਉਹਨਾਂ ਦੇ ਪਰਿਵਾਰ ਦੇ ਨਾਲ ਸਾਡੀ ਜਿੱਦਣ ਗੱਲਬਾਤ ਹੋਈ ਤੇ ਇੱਕ ਉਹਨਾਂ ਦੀਆਂ ਭੈਣਾਂ ਕਹਿੰਦੀਆਂ, ਮੁੰਡੇ ਦੀਆਂ ਭੈਣਾਂ ਕਹਿੰਦੀਆਂ ਕਿ ਟੀਕਾ ਲਾਣਾ ਇੱਕ ਨੋਰਮਲੀ ਔਰ ਆਮ ਜਿਹੀ ਗੱਲ ਆ, ਤੁਸੀਂ ਕਿਹਨੂੰ ਕਿਹਨੂੰ ਡੱਕੋਗੇ? ਜੇ ਅਕਸਰ ਆਪਣੇ ਭਰਾ ਨੂੰ ਜਾਂ ਨਸ਼ੇ ਦੇ ਖਿਲਾਫ ਨਹੀਂ ਬੋਲ ਸਕਦੀਆਂ, ਕਿਸੇ ਧੀ ਦੀ ਜ਼ਿੰਦਗੀ ਬਰਬਾਦ ਕਰਨਾ, ਮੀਡੀਆ ਵਾਲੇ ਖੁਦ ਦੇਖ ਹੀ ਸਕਦੇ ਪਰਿਵਾਰ ਦਾ ਹਾਲ ਕਿ ਕਿੰਨਾ ਬੇਰੁਜ਼ਗਾਰ ਪਰਿਵਾਰ ਆ। ਪਰ ਇੱਕ ਨਸ਼ੇ ਨੂੰ, ਨਸ਼ੇ ਦੀ ਲਤ ਲੱਗੀ ਹੋਈ ਆ, ਬੱਚੇ ਆ ਛੋਟੇ ਛੋਟੇ ਬੱਚੇ, ਉਹਨਾਂ ਨੂੰ ਇਹ ਵੀ ਨਹੀਂ ਪਤਾ ਹੈਗਾ ਕਿ ਮੇਰੇ ਬੱਚੇ ਕਿੱਥੇ ਆ, ਕਿੱਦਾਂ। ਇੱਕ ਬੇਟੀ ਇਹਨਾਂ ਦੀ ਅੱਠ ਸਾਲ ਦੀ, ਉਹਨਾਂ ਨੂੰ ਅਸੀਂ ਪੁੱਛਿਆ ਕਿ ਤੇਰੇ ਫਾਦਰ ਸਾਹਿਬ ਨਸ਼ਾ ਕਰਦੇ। ਉਹਨਾਂ ਨੇ ਖੁਦ ਕਿਹਾ ਗੁੜੀਆ ਨੇ ਕਿ ਮੇਰੇ ਫਾਦਰ ਸਾਹਿਬ ਇੱਕ ਸ਼ੀਸ਼ਾ ਰੱਖ ਕੇ ਟੀਕਾ ਲਾਉਂਦੇ ਆ। ਇਹ ਦੇਖੋ, ਮੈਂ ਪ੍ਰਸ਼ਾਸਨ ਨੂੰ ਵੀ ਬਾਰ-ਬਾਰ ਅਸੀਂ ਵੇਰਕਾ ਐਸਐਚਓ ਨੂੰ ਵੀ ਨੌਲੇਜ ਦਿੱਤਾ, ਪਰ ਪ੍ਰਸ਼ਾਸਨ ਦੇ ਸਿਰ ਤੇ ਜੂੰ ਨਹੀਂ ਸਰਕਦੀ ਪਈ ਕਿ ਮੈਨੂੰ ਤਾਂ ਲੱਗਦਾ ਭਗਵੰਤ ਮਾਨ ਕਹਿੰਦਾ ਨਸ਼ੇ ਮੈਂ ਘੱਟ ਕਰਦਾ ਪਿਆ। ਹਰ ਘਰ ਦੇ ਵਿੱਚ ਧੀ ਦੁਖੀ ਆ। ਮੈਂ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦਿੰਦੀ ਤੇ ਭਗਵੰਤ ਮਾਨ ਨੂੰ ਵੀ ਚੇਤਾਵਨੀ ਦਿੰਦੀ ਆ, ਦੋ ਦਿਨ ਦੇ ਅੰਦਰ ਅੰਦਰ ਜੇ ਇੱਥੇ ਕਾਨੂੰਨੀ ਕਾਰਵਾਈ ਨਹੀਂ ਹੋਈ ਤੇ ਫਿਰ ਇਹ ਇਹ ਭੰਡਾਰੀ ਪੁਲ ਜਿਹੜਾ ਇਹ ਸੁਨਸਾਨ ਨਹੀਂ ਰਹੇਗਾ, ਜੋ ਕਿ ਨਸ਼ੇ ਦੀ ਇਹਨਾਂ ਨੂੰ ਲੱਤ ਲੱਗੀ ਹੈ। ਮ- ਪੰਜਾਬ ਸਰਕਾਰ ਤੇ ਖੈਰ ਨਹੀਂ ਹਟਾਏਗੀ, ਫਿਰ ਸਾਹੀ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਵੱਲੋਂ ਮੈਂ ਆਪਣੀ ਭੈਣ ਨੂੰ ਇਨਸਾਫ ਦੀ ਮੰਗ ਵੀ ਕਰਾਂਗੀ। ਪ੍ਰਸ਼ਾ
ਹੁਣ ਇਹਨਾਂ ਦੇ ਹਾਂਜੀ ਮੈਡਮ, ਉਹਨਾਂ ਦੇ ਘਰ ਦਾ ਗੁਜ਼ਾਰਾ ਕਿੱਦਾਂ ਹੁੰਦਾ ਫਿਰ?
ਅ, ਸਰ ਦੇਖੋ, ਗੁਜ਼ਾਰਾ ਉਹ ਭੈਣ ਕਹਿੰਦੀ ਪਈ ਹੈ ਕਿ ਮੈਂ ਸਾਰਿਆਂ ਲੋਕਾਂ ਦੇ ਘਰਾਂ ਦੇ ਵਿੱਚ ਝਾੜੂ ਪੋਚੇ ਕਰਕੇ ਗੁਜ਼ਾਰਾ ਕਰਦੀ ਪਈ ਹਾਂ, ਤੇ ਇੱਕ ਬੰਦਾ ਹੋਣ ਦੇ ਉੱਤੇ ਕਲੰਕ ਆ। ਮੈਂ ਤਾਂ ਇਹੀ ਕਹੂੰਗੀ ਕਿ ਕਲੰਕ ਆ ਕਿ ਜਿਹੜਾ ਆਪਣੀ ਜਨਾਨੀ ਨੂੰ ਖਰਚਾ ਨਹੀਂ ਦੇ ਸਕਦਾ, ਆਪਣੀ ਬੱਚਿਆਂ ਨੂੰ ਖਰਚਾ ਨਹੀਂ ਦੇ ਸਕਦਾ, ਇਹ ਤਾਂ ਫਿਰ ਸਰਾਸਰ ਕਲੰਕ ਮੱਥੇ ਲੱਗਿਆ ਹੋਇਆ ਨਾ। ਤੇ ਪ੍ਰਸ਼ਾਸਨ ਨੂੰ ਅਸੀਂ ਮੈਂ ਬਾਰ-ਬਾਰ ਕਹਿੰਦੀ ਕਿ ਪ੍ਰਸ਼ਾਸਨ ਨੂੰ ਦੋ ਦਿਨ ਦਾ ਸਮਾਂ ਵਾ, ਨਹੀਂ ਤਾਂ ਫਿਰ ਮੈਂ ਇਸ ਭੈਣ ਦੇ ਨਾਲ ਤਨ ਮਨ ਦੇ ਨਾਲ ਖੜੀ ਹੋਵਾਂਗੀ ਕਿ ਪ੍ਰਸ਼ਾਸਨ ਕਾਰਵਾਈ ਕਰਨ ਤੇ ਮਜਬੂਰ ਹੋਏਗੀ।
ਮੇਰਾ ਨਾਂ ਜੀ ਅਮਨ, ਮੂਲ ਨਿਵਾਸੀ, ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਯੂਥ ਵਿੰਗ ਚੇਅਰਮੈਨ ਪੰਜਾਬ ਤੇ ਭਗਵਾਨ ਵਾਲਮੀਕੀ ਅੰਬੇਡਕਰ ਕੋਰ ਕਮੇਟੀ ਪੰਜਾਬ ਤੋਂ ਸੀਨੀਅਰ ਮੈਂਬਰ। ਜਿਸ ਤਰ੍ਹਾਂ ਕਿ ਅੱਜ ਅਸੀਂ ਇੱਥੇ ਵੇਰਕੇ ਵਿੱਚ ਇੱਕ ਸਾਡੀ ਭੈਣ ਹੈ ਪਿੰਕੀ, ਜਿਸ ਦਾ ਵਿਆਹ ਜਹਾਂਗੀਰ ਦੇ ਵਿੱਚ ਹੋਇਆ ਸੀ। ਦਸ ਬਾਰਾਂ ਸਾਲ ਇਹਦੇ ਵਿਆਹ ਨੂੰ ਹੋ ਚੁੱਕੇ ਆ, ਪਰ ਇਸ ਦੇ ਦੱਸਣ ਦੇ ਮੁਤਾਬਿਕ ਹੀ ਇਹਦਾ ਜਿਹੜਾ ਪਤੀ ਆ ਉਹ ਪਹਿਲਾਂ ਤੇ ਚਿੱਟੇ ਦਾ ਆਦੀ ਸੀ, ਹੁਣ ਉਹ ਬੰ- ਬੰਦਾ ਜਿਹੜਾ ਵਾ ਟੀਕੇ ਦਾ ਆਦੀ ਹੋ ਚੁੱਕਿਆ ਆ ਤੇ ਉਹਨੂੰ ਇੰਨੀ ਸ਼ਰਮ ਨਹੀਂ ਹੈਗੀ ਕਿ ਆਪਣੇ ਬੱਚਿਆਂ ਦੇ ਸਾਹਮਣੇ ਸ਼ੀਸ਼ਾ ਰੱਖ ਕੇ ਜਿਹੜੇ ਇੰਜੈਕਸ਼ਨ ਲਗਾਉਂਦਾ ਆ। ਤੇ ਇਹ ਭੈਣ ਅੱਠ ਨੌ ਮਹੀਨਿਆਂ ਤੋਂ ਇੱਥੇ ਆਪਣੇ ਪੇਕੇ ਪਰਿਵਾਰ ਦੇ ਵਿੱਚ ਰਹਿ ਰਹੀ ਆ ਤੇ ਉਹ ਬੰਦਾ ਜੇ ਆਪਣਾ ਉਹ ਆਪਣਾ ਗੁਜ਼ਾਰਾ ਆਪਣੇ ਆਪ ਕਰਦੀ ਪਈ ਆ, ਜੇ ਉਹਨੂੰ ਖਰਚਾ ਨਹੀਂ ਦੇ ਰਿਹਾ, ਉਹ ਵਿਚਾਰੀ ਘਰਾਂ ਵਿੱਚ ਕੰਮ ਕਰਕੇ ਗੁਜ਼ਾਰਾ ਕਰਦੀ ਪਈ ਆ ਤੇ ਇਹਨੂੰ ਜਦੋਂ ਮਰਜ਼ੀ ਕਿਸੇ ਵੀ ਗਲੀ ਦੇ ਵਿੱਚ ਜਾਂ ਰਸਤੇ ਦੇ ਵਿੱਚ ਇਹਨੂੰ ਮਾਰ ਕੁਟਾਈ ਕਰਦਾ ਹੈ, ਇਹਦੇ ਫਾਦਰ ਸਾਹਿਬ ਨਾਲ ਮਾਰ ਕੁਟਾਈ ਕਰਦਾ ਆ। ਤੇ ਵੇਰਕੇ ਆਪਾਂ ਥਾਣੇ ਪਰਸੋਂ ਚੌਥ ਗਏ ਵੀ ਹਾਂ ਕਿ ਦੱਸਿਆ ਕਿ ਇਹ ਬੰਦਾ ਨਸ਼ੇ ਦਾ ਆਦੀ ਆ, ਇਹਨੂੰ ਅ, ਪਕੜ ਕੇ ਇਹਨੂੰ ਪੁੱਛਿਆ ਜਾਵੇ ਕਿ ਕਿੱਥੋਂ ਨਸ਼ਾ ਲਿਆਂਦਾ। ਪਰ ਵੇਰਕੇ ਦੇ ਜਿਹੜੀ ਪੁਲਿਸ ਕਰਮੀ ਸੀ ਕਿ ਉਹਨਾਂ ਨੇ ਕੋਈ ਵੀ ਮਤਲਬ ਕਿ ਇਹਦੀ ਗੱਲ ਨਹੀਂ ਸੁਣੀ, ਉਹਨੂੰ ਫੜਨ ਦੀ ਬਜਾਏ ਇਹਨੂੰ ਫਿਰ ਘਰ ਵਾਪਸ ਭੇਜ ਦਿੱਤਾ। ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਹਾਂ, ਸੀਪੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਸ ਬੰਦੇ ਨੂੰ ਫੜ ਕੇ ਜਿਹੜਾ ਕਿ ਉਹਦਾ ਪਤਾ ਕੀਤਾ ਜਾਵੇ ਕਿ ਉਹ ਕਿੱਥੋਂ ਨਸ਼ਾ ਲਿਆਂਦਾ ਆ। ਤੇ ਇਹਦੇ ਦੱਸਣ ਮੁਤਾਬਕ ਥੋੜ੍ਹਾ ਸਮਾਂ ਪਹਿਲਾਂ ਨਸ਼ਾ ਵੇਚਦਾ ਵੀ ਸੀ, ਪਰ ਪੁਲਿਸ ਪ੍ਰਸ਼ਾਸਨ ਸੁੱਤੀ ਪਈ ਆ। ਅਗਰ ਕਹਿੰਦੇ ਕਿ ਭਗਵੰਤ ਮਾਨ ਕਹਿੰਦਾ ਕਿ ਨਸ਼ੇ ਬਾਰੇ ਦੱਸੋ ਕਿ ਨਸ਼ਾ ਕੌਣ ਵੇਚਦਾ, ਕੌਣ ਕਰਦਾ, ਤੇ ਜੇ ਪ੍ਰਸ਼ਾਸਨ ਨੂੰ ਦੱਸਦੇ ਆ ਤੇ ਫਿਰ ਕਾਨੂੰਨੀ ਕਾਰਵਾਈ ਕੋਈ ਨਹੀਂ। ਤੇ ਦੋ ਦਿਨਾਂ ਦਾ ਸਮਾਂ ਵਾ, ਤੇ ਜਿਸ ਤਰ੍ਹਾਂ ਕਿ ਅ, ਸਿਮਰਨਜੀਤ ਕੌਰ ਪ੍ਰਧਾਨ ਨੇ ਕਹਿ ਹੀ ਦਿੱਤਾ ਆ ਤੇ ਭੰਡਾਰੀ ਪੁਲ ਤੇ ਉਹ ਬੈਠੇਗੀ ਭੈਣ ਦੇ ਨਾਲ। ਤੇ ਅਸੀਂ ਚੇਤਾਵਨੀ ਦਿੰਦੇ ਆ ਕਿ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨੂੰ ਵੀ ਕਿ ਇਸ ਭੈਣ ਨੂੰ ਇਨਸਾਫ ਦਿਵਾਉਣ ਲਈ ਭੰਡਾਰੀ ਪੁਲ ਤੇ ਦੋ ਦਿਨਾਂ ਬਾਅਦ ਜਿਹੜਾ ਵੀ ਜਿਸ ਤਰ੍ਹਾਂ ਵੀ ਇਹ ਬੈਠੇਗੀ ਭੁੱਖ ਹੜਤਾਲ ਤੇ, ਕਹੇਗੀ ਭੁੱਖ ਹੜਤਾਲ ਤੇ ਇਹਦੇ ਨਾਲ ਬੈਠਾਂਗੇ। ਤੇ ਜੇ ਧਰਨਾ ਪ੍ਰਦਰਸ਼ਨ ਕਰਨ ਦੀ ਬਜਾਏ ਜੇ ਚੱਕਾ ਜਾਮ ਵੀ ਕਰਨਾ ਪਿਆ, ਉਹ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚਾ ਤੇ ਭਗਵਾਨ ਵਾਲਮੀਕੀ ਅੰਬੇਡਕਰ ਕੋਰ ਕਮੇਟੀ ਪੰਜਾਬ ਕਰੇਗੀ। ਜੈ ਭੀਮ, ਜੈ ਸੰਵਿਧਾਨ।